ਕਹਿੰਦੇ ਜਦੋਂ ਧੀ ਦਾ ਘਰ ਖਰਾਬ ਹੁੰਦਾ ਹੈ ਨਾ, ਮੇਰੇ ਕਹਿਣ ਦਾ ਮਤਲਬ ਵੀ ਜਦੋਂ ਕੁੜੀਆਂ ਦੇ ਤਲਾਕ ਤੱਕ ਗੱਲ ਪਹੁੰਚ ਜਾਂਦੀ ਹੈ, ਉਹ ਕੱਲੀ ਕੁੜੀ ਦੀ ਗੱਲ ਨਹੀਂ ਹੁੰਦੀ, ਉੱਥੇ ਕੱਲੀ ਕੁੜੀ ਖਰਾਬ ਨਹੀਂ ਹੁੰਦੀ, ਉਹਦੇ ਦੋ ਪਰਿਵਾਰ ਖਰਾਬ ਹੁੰਦੇ ਨੇ, ਸੱਸ ਦੇ ਤੇ ਸਹੁਰੇ ਦੇ ਤੇ ਮਾਂ-ਬਾਪ ਦੇ। ਉੱਥੇ ਦੋ ਘਰ ਖਰਾਬ ਹੁੰਦੇ ਨੇ। ਇਹ ਬਹੁਤ ਜਗ੍ਹਾ ਤੇ ਦੇਖਿਆ ਏ, ਬਸ ਤਲਾਕ ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ, ਇਹ ਕੰਮ ਨਹੀਂ ਕਰਦੀ, ਕੰਮ ਤੋਂ ਲੈ ਕੇ ਕੋਈ ਇਹ ਘਰ ਵਿੱਚ ਗੈਸਟ ਆ ਜਾਏਗਾ, ਇਹ ਉੱਠ ਕੇ ਉਹਨੂੰ ਮਿਲੀ ਨਹੀਂ ਹੈਗੀ, ਉਹਨੂੰ ਬੁਲਾਇਆ ਨਹੀਂ ਹੈਗਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਬਸ ਤਲਾਕਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਫਿਰ ਉਹ ਉਸ ਗੱਲ ਦਾ ਨਾ ਘਰ ਦੇ ਵਿੱਚ ਸਮਝੌਤਾ ਨਹੀਂ ਕਰਦੇ। 25-25, 30-30 ਲੱਖ ਰੁਪਈਆ ਤਲਾਕ ਦੇ ਕੇ ਨੂੰਹ ਨੂੰ, ਨਾਲੇ ਘਰੋਂ ਨੂੰਹ ਕੱਢਦੇ ਨੇ, ਨਾਲੇ 25-30 ਲੱਖ ਰੁਪਈਆ ਦਿੰਦੇ ਨੇ ਕਿ ਤੂੰ ਜਾ ਹੁਣ ਸਾਡੇ ਇੱਥੋਂ ਘਰੋਂ ਨਿਕਲ ਜਾ ਤੇ ਅਸੀਂ ਨਹੀਂ ਤੈਨੂੰ ਰੱਖਣੀ। ਉਹ ਤੁਹਾਨੂੰ 25-30 ਲੱਖ ਰੁਪਈਆ ਦੇਣਾ ਚੰਗਾ ਏ ਕਿ ਕੋਈ 2-4 ਹਜ਼ਾਰ ਰੁਪਏ ਦੀ ਕੰਮ ਵਾਲੀ ਰੱਖ ਲਓ ਘਰ ਦੇ ਵਿੱਚ, ਜੇ ਤੁਹਾਡੀ ਨੂੰਹ ਕੰਮ ਨਹੀਂ ਕਰਦੀ। ਕਈ ਕੁੜੀਆਂ ਅੱਜ ਕੱਲ੍ਹ ਨਹੀਂ ਕੰਮ ਕਰਦੀਆਂ ਹੈਗੀਆਂ, ਆਪਣੇ ਮਨ ਨੂੰ ਸਮਝਾਉਣ ਵਾਲੀਆਂ ਗੱਲਾਂ, ਕੋਈ 4-5 ਹਜ਼ਾਰ ਰੁਪਈਆ ਦੇ ਕੇ ਕੰਮ ਵਾਲੀ ਰੱਖ ਲਓ, ਤੁਹਾਡਾ ਨਾਲੇ ਕੰਮ ਕਰੀ ਜਾਏਗੀ ਉਹ, ਤੇ ਤੁਸੀਂ ਵੀ ਸੁਖੀ ਰਹੋ ਤੇ ਤੁਹਾਡੀ ਨੂੰਹ ਵੀ ਸੁਖੀ ਰਵੇ ਤੇ ਤੁਹਾਡੇ ਘਰ ਦਾ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ, ਕੋਈ ਵਿਗਾੜ ਨਾ ਪਵੇ ਤੇ ਘਰ ਵੀ ਬਚਿਆ ਰਵੇ ਤੇ ਨੂੰਹ ਦੀ ਵੀ ਇੱਜ਼ਤ ਬਣੀ ਰਵੇ, ਤੁਹਾਡੀ ਵੀ ਦੁਨੀਆ ਦੇ ਵਿੱਚ ਇੱਜ਼ਤ ਬਣੀ ਰਹੇ, ਉਹਦੇ ਮਾਂ ਪਿਓ ਦੀ ਵੀ ਬਣੀ ਰਵੇ। ਤੇ ਇਹ ਸਾਰੀਆਂ ਗੱਲਾਂ ਕਰਨ ਵਾਸਤੇ ਇੱਕ ਬਹੁਤ ਵੱਡਾ ਜਿਗਰਾ ਚਾਹੀਦਾ ਬੇਗਾਨੀ ਧੀ ਨੂੰ ਆਪਣੇ ਘਰ ਦੇ ਵਿੱਚ ਰੱਖਣ ਦਾ, ਗਲ ਨਾਲ ਲਾਉਣ ਦਾ। ਤੇ ਇਸ ਚੀਜ਼ ਨੂੰ ਜ਼ਰੂਰ ਸਮਝਿਆ ਕਰੋ, ਸਾਡੀਆਂ ਵੀ ਧੀਆਂ ਹੈਗੀਆਂ ਨੇ, ਉਹ ਵੀ ਕਿਸੇ ਦੂਸਰੇ ਘਰ ਜਾਣੀਆਂ ਨੇ, ਉਹਨਾਂ ਨੂੰ ਵੀ ਅਸੀਂ ਦੂਸਰੇ ਬੇਗਾਨੀ ਧੀ ਨੂੰ ਆਪਣਾ ਬਣਾਵਾਂਗੇ ਤੇ ਸਾਡੀਆਂ ਧੀਆਂ ਦੀ ਵੀ ਕੋਈ ਕਦਰ ਕਰੇਗਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੇ ਅੱਜ ਕੱਲ੍ਹ ਸਾਰੀ ਦੁਨੀਆ ਨੂੰ ਪਤਾ ਏ, ਤੇ ਫਿਰ ਵੀ ਤਲਾਕਾਂ ਦੀ ਇੰਨੀ ਕੁ ਜ਼ਿਆਦਾ ਕੰਮ ਵੱਧ ਗਿਆ ਏ ਕਿ ਬੱਚਿਆਂ ਨੂੰ ਪਤਾ ਨਹੀਂ ਜਾਂ ਸਮਝ ਨਹੀਂ ਹੈਗੀ ਤੇ ਜਾਂ ਘਰ ਵਿੱਚ ਕੋਈ ਨੁਕਸ ਹੈ। ਇਹ ਤੁਹਾਨੂੰ ਵੀ ਪਤਾ ਇਸ ਚੀਜ਼ ਦਾ, ਦੱਸਿਓ ਜਰਾ ਕੁ ਮੈਨੂੰ।